ਬਹੂ, ਭੁੱਖ ਬਰਦਾਸ਼ਤ ਕਰਨ ਦੀ ਵੀ ਹੱਦ ਹੁੰਦੀ ਆ। ਤੇਰੇ ਚਾਚਾ-ਚਾਚੀ ਕਦੋਂ ਤੋਂ ਨਾਸ਼ਤੇ ਦੀ ਰਾਹ ਦੇਖ ਰਹੇ ਆ, ਕਿੱਥੇ ਮਰ ਗਈ? ਮੀਨਾ ਬਹੂ, ਓ ਮੀਨਾ ਬਹੂ। ਆਵਾਜ਼ ਦੇਣ ਉੱਤੇ ਮੀਨਾ ਜਦੋਂ ਨਾ ਆਈ ਤਾਂ ਸੱਸ ਜਾਨਕੀ ਦੇਵੀ ਉਸਦੇ ਕਮਰੇ ਵਿੱਚ ਫੁਦਕਦੇ ਹੋਏ ਪਹੁੰਚ ਗਈ। ਬੇਟਾ ਲੈਪਟਾਪ ਉੱਤੇ ਆਫ਼ਿਸ ਦਾ ਕੁਝ ਕੰਮ ਕਰ ਰਿਹਾ ਸੀ। ਬਹੂ ਕਿੱਥੇ ਆਂ? ਪਵਨ, ਪਿੰਡ ਵਿੱਚ ਤੇਰੇ ਚਾਚਾ-ਚਾਚੀ ਆਏ ਆ, ਨਾਸ਼ਤਾ ਕਰਕੇ ਵਾਪਸ ਚਲੇ ਜਾਣਗੇ। ਤੇਰੀ ਪਤਨੀ ਕਿੱਥੇ ਆ? ਪਵਨ ਨੇ ਕਿਹਾ, ਮਾਂ, ਤੁਸੀਂ ਚਾਚਾ-ਚਾਚੀ ਦੇ ਕੋਲ ਬੈਠੋ, ਮੈਂ ਦੇਖਦਾਂ। ਪਵਨ ਕੰਮ ਛੱਡ ਕੇ ਉੱਠ ਕੇ ਵਾਸ਼ਰੂਮ 'ਚ ਆਵਾਜ਼ ਦੇ ਰਿਹਾ ਸੀ। ਮੀਨਾ ਉਲਟੀਆਂ ਕਰ ਰਹੀ ਸੀ। ਉੱਧਰ ਕਿਚਨ 'ਚ ਕੁਝ ਮੱਚਣ ਦੀ ਬਦਬੂ ਆ ਰਹੀ ਸੀ ਤਾਂ ਸੱਸ ਜਾਨਕੀ ਜੀ ਪਹੁੰਚੀ। ਹੇ ਰੱਬਾ, ਇਸ ਤਰ੍ਹਾਂ ਦੀ ਕੰਮਚੋਰ ਬਹੂ ਕਿਸੇ ਨੂੰ ਨਾ ਮਿਲੇ। ਗੈਸ ਖੁੱਲ੍ਹਾ ਰੱਖ ਕੇ ਭੱਜ ਗਈ। ਤੌਬਾ-ਤੌਬਾ, ਕਿੰਨਾ ਪੈਸਾ ਬਰਬਾਦ ਕਰਦੀ ਆ। ਪੂਰੀ ਸਬਜ਼ੀ ਮੱਚ ਗਈ। ਲਗਾਤਾਰ ਜਾਨਕੀ ਦੇਵੀ ਬੜਬੜਾਈ ਜਾ ਰਹੀ ਸੀ। ਪਵਨ ਘਬਰਾਉਂਦੇ ਹੋਏ ਕਿਚਨ 'ਚ ਤੇਜ਼ੀ ਨਾਲ ਪਹੁੰਚਿਆ। ਮੰਮੀ, ਮੀਨਾ ਤੇਜ਼-ਤੇਜ਼ ਉਲਟੀਆਂ ਕਰ ਰਹੀ ਆ। ਉਸਦੀ ਹਾਲਤ ਦੇਖੀ ਨਹੀਂ ਜਾਂਦੀ। ਤੁਸੀਂ ਜਾ ਕੇ ਉਸਦੀ ਪਿੱਠ ਸਹਿਲਾਓ। ਚੱਲ ਵੱਡਾ ਆਇਆ ਜੋਰੂ ਦਾ ਗੁਲਾਮ, ਆਪਣੀ ਪਤਨੀ ਨੂੰ ਕਾਬੂ 'ਚ ਰੱਖ। ਤੇਰੇ ਕਾਰਨ ਉਹ ਸੱਸ ਦੇ ਸਿਰ 'ਤੇ ਚੜ੍ਹਦੀ ਜਾ ਰਹੀ ਆ। ਇਹ ਦੇਖ, ਮਹਾਰਾਣੀ ਗੈਸ ਖੁੱਲ੍ਹਾ ਛੱਡ ਕੇ ਵਾਸ਼ਰੂਮ ਚਲੀ ਗਈ ਅਤੇ ਸਾਰੀ ਸਬਜ਼ੀ ਮੱਚ ਗਈ। ਓ ਮੰਮੀ, ਉਹ ਉਲਟੀਆਂ ਕਰ ਰਹੀ ਆ, ਚੱਕਰ ਖਾ ਕੇ ਬੇਹੋਸ਼ ਹੋ ਗਈ ਤਾਂ? ਤੂੰ ਰੁਕ, ਮੈਂ ਦੇਖਦੀ ਆਂ। ਜਾਨਕੀ ਦੇਵੀ ਮੀਨਾ ਦੇ ਕਮਰੇ 'ਚ ਪਹੁੰਚੀ। ਮੀਨਾ ਬੈੱਡ 'ਤੇ ਪਈ ਸੀ। ਕੀ ਹੋਇਆ ਬਹੂ? ਇੱਥੇ ਕੀ ਨਾਟਕ ਲਗਾ ਰੱਖਿਆ? ਚਾਚਾ-ਚਾਚੀ ਨਾਸ਼ਤਾ ਦੇ ਲਈ ਵੇਟ ਕਰ ਰਹੇ ਆ ਤੇ ਤੂੰ ਸਬਜ਼ੀ ਮਚਾ ਕੇ ਆਰਾਮ ਨਾਲ ਪਸਰੀ ਪਈ ਆਂ। ਮੰਮੀ ਜੀ, ਮੈਨੂੰ ਬਹੁਤ ਘਬਰਾਹਟ ਹੋ ਰਹੀ ਸੀ। ਮੇਰਾ ਦਿਲ ਕੱਚਾ-ਕੱਚਾ ਹੋ ਰਿਹਾ ਸੀ। ਸਵੇਰ ਤੋਂ ਦਸ ਵਾਰ ਉਲਟੀ ਕਰ ਚੁੱਕੀ ਆਂ। ਬੜੀ ਕਮਜ਼ੋਰੀ ਫੀਲ ਹੋ ਰਹੀ ਆ। ਇਸ ਲਈ ਮੇਰੇ ਤੋਂ ਖਾਣਾ ਨਹੀਂ ਬਣ ਪਾਏਗਾ। ਖਾਣਾ ਨਾ ਬਣਾਉਣ ਦੇ ਬਹੁਤ ਬਹਾਨੇ ਲੱਭਦੀ ਆਂ। ਠੀਕ ਆ, ਮੈਂ ਸਭ ਨੂੰ ਖਾਣਾ ਖਵਾ ਦਿੰਨੀ ਆਂ, ਤੈਨੂੰ ਤਾਂ ਸਾਡੀ ਇੱਜ਼ਤ ਦੀ ਕੋਈ ਪਰਵਾਹ ਨਹੀਂ। ਕਹਿੰਦੇ ਹੋਏ ਜਾਨਕੀ ਦੇਵੀ ਕਿਚਨ ਵਿੱਚ ਪਹੁੰਚੀ। ਸਭ ਨੂੰ ਸਿੰਪਲ ਸੁੱਕਾ ਬਰੈੱਡ ਚਾਹ ਦੇ ਨਾਲ ਖਾਣਾ ਖਵਾਇਆ। ਕਿਉਂਕਿ ਉਹ ਬਹੁਤ ਹੀ ਕੰਜੂਸ ਸੀ। ਇੱਕ-ਇੱਕ ਪੈਸਾ ਬੜਾ ਸੋਚ ਸਮਝ ਕੇ ਖਰਚ ਕਰਦੀ ਆ। ਉਸਦੇ ਦਿਓਰ ਦਰਾਣੀ ਜਦੋਂ ਨਾਸ਼ਤਾ ਕਰਕੇ ਘਰ ਚਲੇ ਗਏ ਤਾਂ ਆਪਣੇ ਬੇਟੇ ਨੂੰ ਆਫ਼ਿਸ ਦੇ ਲਈ ਟਿਫਨ ਦਿੱਤਾ। ਉਹ ਵੀ ਚਲਾ ਗਿਆ। ਆਪਣੀ ਪਤਨੀ ਦੀ ਬੜੀ ਚਿੰਤਾ ਹੋ ਰਹੀ ਸੀ, ਪਰ ਮਾਂ ਦੇ ਡਰ ਦੀ ਵਜ੍ਹਾ ਨਾਲ ਅੱਜ ਉਹ ਛੁੱਟੀ ਨਾ ਕਰ ਸਕਿਆ, ਨਹੀਂ ਤਾਂ ਮਾਂ ਉਸਨੂੰ ਵੀ ਖੂਬ ਸੁਣਾਉਂਦੀ। ਸਭ ਕੰਮ ਨਿਪਟਾ ਲੈਣ ਦੇ ਬਾਅਦ ਜਾਨਕੀ ਦੇਵੀ ਆਪਣੀ ਬਹੂ ਦੇ ਕੋਲ ਗਈ। ਹੁਣ ਕਿਵੇਂ ਆ ਤਬੀਅਤ ਤੇਰੀ? ਕੀ ਪੂਰਾ ਦਿਨ ਬਿਸਤਰੇ 'ਤੇ ਸੁੱਤੀ ਰਹੇਂਗੀ? ਮੰਮੀ ਜੀ, ਕੱਚੀ-ਕੱਚੇ ਡਕਾਰ ਆ ਰਹੇ ਆ, ਖੱਟਾ ਖਾਣ ਦਾ ਮਨ ਕਰ ਰਿਹਾ। ਬਹੂ, ਤੈਨੂੰ ਕੁਝ ਹੋਇਆ ਨਹੀਂ, ਇਹ ਕੋਈ ਬਿਮਾਰੀ ਨਹੀਂ, ਤੂੰ ਮਾਂ ਬਣਨ ਵਾਲੀ ਆਂ। ਅੱਜ-ਕੱਲ੍ਹ ਮੈਡੀਕਲ 'ਚ ਕਿੱਟ ਮਿਲਦੀ ਆ ਨਾ, ਜਾ ਕੇ ਕਨਫਰਮ ਕਰ ਲਾ। ਥੋੜ੍ਹੀ ਦੇਰ ਬਾਅਦ ਮੀਨਾ ਨੇ ਦੱਸਿਆ, ਮਾਂ ਜੀ, ਤੁਸੀਂ ਸਹੀ ਕਹਿ ਰਹੇ ਸੀ, ਮੈਂ ਮਾਂ ਬਣਨ ਵਾਲੀ ਆਂ। ਮੈਂ ਚੈੱਕ ਕੀਤਾ ਕਿ ਮੈਨੂੰ ਡਾਕਟਰ ਦੇ ਕੋਲ ਲੈ ਚੱਲੋ। ਇੰਨਾ ਜਲਦੀ ਕੀ ਆ, ਲੈ ਚੱਲੂੰਗੀ।
ਲੈ ਫੜ ਉਲਟੀ ਦੀ ਦਵਾਈ ਖਾ ਲਾ, ਤੈਨੂੰ ਆਰਾਮ ਮਿਲੇਗਾ। ਜਾਨਕੀ ਦੇਵੀ ਨੇ ਆਪਣੇ ਬੇਟੇ ਪਵਨ ਨੂੰ ਮੀਨਾ ਦੇ ਮਾਂ ਬਣਨ ਦੀ ਖ਼ਬਰ ਦਿੱਤੀ। ਤਾਂ ਪਵਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਨਾਲ ਹੀ ਮੀਨਾ ਜੀ ਵੀ ਬੜੀ ਖੁਸ਼ ਹੋ ਗਈ ਕਿ ਉਹਨਾਂ ਦੀ ਬਹੂ ਮਾਂ ਬਣਨ ਵਾਲੀ ਆ ਤੇ ਉਹ ਦਾਦੀ। ਪਵਨ ਬਾਪ ਬਣਨ ਦੀ ਖੁਸ਼ੀ ਵਿੱਚ ਸ਼ਾਮ ਨੂੰ ਘਰ ਆਉਂਦੇ ਸਮੇਂ ਬਾਜ਼ਾਰ ਤੋਂ ਲੱਡੂ ਲੈ ਆਇਆ ਤਾਂ ਜਾਨਕੀ ਦੇਵੀ ਗੁੱਸੇ ਨਾਲ ਬੋਲੀ, ਬੇਟਾ, ਹਾਲੇ ਇੰਨਾ ਪੈਸਾ ਆਇਆ ਨਹੀਂ ਕਿ ਤੂੰ ਬਹਾਉਣ ਲੱਗ ਗਿਆ, ਅੱਗੇ ਕਿਵੇਂ ਹੋਵੇਗਾ? ਦੋ ਹੀ ਲੱਡੂ ਲਿਆਉਂਦਾ, ਕਿੰਨੇ ਲੋਕ ਆ, ਬਹੂ ਨੂੰ ਤਾਂ ਵੈਸੇ ਵੀ ਉਲਟੀ ਲੱਗ ਰਹੀ ਆ, ਉਹ ਕਿਹੜਾ ਲੱਡੂ ਖਾਵੇਗੀ? ਮੀਨਾ ਨੂੰ ਮਾਂ ਬਣਨ ਦੀ ਬੜੀ ਖੁਸ਼ੀ ਸੀ, ਪਰ ਸੱਸ ਦੇ ਵਿਵਹਾਰ ਤੋਂ ਉਸਦਾ ਚਿਹਰਾ ਉਤਰ ਜਾਂਦਾ ਸੀ। ਦੂਜੇ ਦਿਨ ਮੀਨਾ ਨੇ ਸਭ ਦੇ ਲਈ ਪਲੇਨ ਖਿਚੜੀ ਬਣਾਈ। ਪਰ ਉਸਨੂੰ ਖਿਚੜੀ ਖਾਣ ਦਾ ਮਨ ਨਹੀਂ ਸੀ ਤਾਂ ਉਹ ਅਲਮਾਰੀ ਖੋਲ੍ਹ ਕੇ ਨਮਕੀਨ, ਮਟਰੀ, ਲੱਡੂ ਲੱਭਣ ਲੱਗੀ ਤਾਂ ਕਿ ਕੋਈ ਚਟਪਟਾ ਖਾ ਕੇ ਉਸ ਉਹ ਮਨ ਖੁਸ਼ ਕਰ ਸਕੇ। ਪਰ ਜਿਵੇਂ ਹੀ ਚਟਪਟਾ ਖਾਣ ਬੈਠੀ ਤਾਂ ਜਾਨਕੀ ਦੇਵੀ ਫਿਰ ਤੋਂ ਚਿੱਲਾਉਂਦੀ ਹੋਈ ਆਈ, ਬਹੂ, ਇੱਕ ਕੌਲੀ ਖਿਚੜੀ ਕਾਫ਼ੀ ਨਹੀਂ ਆ ਜੋ ਨਮਕੀਨ ਅਤੇ ਮਠਿਆਈ 'ਤੇ ਟੁੱਟ ਪਈ ਆਂ? ਉਹ ਸਭ ਮਹਿਮਾਨਾਂ ਦੇ ਲਈ ਰੱਖੇ ਆ, ਉਹ ਆਉਣਗੇ ਤਾਂ ਮੈਂ ਉਹਨਾਂ ਨੂੰ ਕੀ ਦੇਊਂਗੀ? ਜ਼ਿਆਦਾ ਆਪਣਾ ਖਰਚਾ ਨਾ ਵਧਾ, ਜੋ ਮਿਲ ਰਿਹਾ ਖਾ ਲਾ। ਆਪਣੀ ਜੀਭ ਨੂੰ ਲਪਲਪਾਉਣ ਕਾਬੂ ਰੱਖ। ਬੱਚਾ ਪੈਦਾ ਕਰ ਰਹੀ ਆਂ, ਕੋਈ ਨਵਾਂ ਕੰਮ ਨਹੀਂ ਕਰ ਰਹੀ। ਮੀਨਾ ਮਨ ਮਸੋਸਾ ਜਿਹਾ ਕਰਕੇ ਚੁੱਪ ਕਰਕੇ ਖਿਚੜੀ ਖਾ ਲੈਂਦੀ ਆ। ਉੱਪਰੋਂ ਜਾਨਕੀ ਦੇਵੀ ਜੀ ਦਸ ਕੰਮ ਸੁਣਾ ਕੇ ਆਰਾਮ ਕਰਨ ਚਲੀ ਜਾਂਦੀ ਆ। ਮੀਨਾ ਆਪਣੀ ਸੱਸ ਦੇ ਕਮਰੇ 'ਚ ਜਾ ਕੇ ਕਹਿੰਦੀ ਹੈ, ਮੰਮੀ ਜੀ, ਇੱਕ ਵਾਰ ਜਾ ਕੇ ਡਾਕਟਰ ਨੂੰ ਦਿਖਾ ਆਉਂਦੇ ਹਾਂ, ਚੈੱਕਅਪ ਕਰਾਉਣਾ ਵੀ ਜ਼ਰੂਰੀ ਆ। ਇਸ ਵਿੱਚ ਡਾਕਟਰ ਕੀ ਕਰੇਗਾ? ਮੈਂ ਤਾਂ ਮੈਂ ਵੀ ਬੱਚੇ ਜੰਮੇ ਆ, ਇੱਕ ਸਮੇਂ ਵੀ ਡਾਕਟਰ ਦੇ ਕੋਲ ਨਹੀਂ ਗਈ। ਸਭ ਪੈਸਾ ਲੁੱਟਣ ਨੂੰ ਚੋਚਲੇ ਆ। ਹਾਲੇ ਇੱਕ ਮਹੀਨਾ ਤਾਂ ਪੂਰਾ ਹੋਣ ਦੇ, ਫਿਰ ਦਿਖਾ ਆਉਣਾ। ਸ਼ਾਮ ਨੂੰ ਮੀਨਾ ਪਵਨ ਨੂੰ ਫੋਨ ਕਰਕੇ ਕਹਿੰਦੀ ਆ, ਮੈਂ ਕਿਹਾ ਜੀ ਆਉਂਦੇ ਵਕਤ ਸਮੋਸੇ ਲੈ ਆਇਓ, ਕੁਝ ਤਿੱਖਾ ਖਾਣ ਦਾ ਮਨ ਕਰ ਰਿਹਾ। ਪਵਨ ਚੋਰੀ ਦੇਣੇ ਸਮੋਸੇ ਲੈ ਕੇ ਆਉਂਦਾ, ਪਰ ਜਾਨਕੀ ਜੀ ਘਰ ਵਿੱਚ ਤੂਫਾਨ ਮਚਾ ਦਿੰਦੀ ਆ। ਕਦੇ ਮਾਂ ਦੀ ਪਸੰਦ ਦੀ ਤਾਂ ਕਿਸੇ ਚੀਜ਼ ਨੂੰ ਲਿਆਂਦਾ ਨਹੀਂ ਗਿਆ ਤੇ ਅੱਜ ਪਤਨੀ ਦੇ ਆਉਂਦੇ ਹੀ ਉਸਦੀ ਪਸੰਦ ਨਾਪਸੰਦ ਦਾ ਬੜਾ ਧਿਆਨ ਰੱਖਿਆ ਜਾ ਰਿਹਾ। ਤੇਰੀ ਪਤਨੀ ਨੇ ਤਾਂ ਹਾਲੇ ਬੱਚਾ ਪੈਦਾ ਵੀ ਨਹੀਂ ਕੀਤਾ ਤੇ ਤੂੰ ਇਸ ਦੇ ਇੰਨੇ ਲਾਡ ਚਾਅ ਪੂਰੇ ਕਰ ਰਿਹਾ। ਮੈਂ ਤੈਨੂੰ ਪੈਦਾ ਕਰਕੇ ਇੰਨਾ ਵੱਡਾ ਵੀ ਕਰ ਦਿੱਤਾ, ਮੇਰੀ ਮਮਤਾ ਉੱਤੇ ਪਿਆਰ ਨਹੀਂ ਲੁਟਾਇਆ ਕਦੇ। ਪਵਨ ਕੀ ਕਹਿੰਦਾ, ਉਹ ਜਾਣਦਾ ਸੀ ਕਿ ਮਾਂ ਨਾਲ ਬਹਿਸ ਕਰਨ ਵਿੱਚ ਕੋਈ ਨਹੀਂ ਜਿੱਤ ਸਕਦਾ। ਉਹ ਚੁੱਪ ਰਹਿਣ ਵਿੱਚ ਹੀ ਆਪਣੀ ਭਲਾਈ ਸਮਝਦਾ ਸੀ। ਉਹ ਆਪਣੀ ਮਾਂ ਨੂੰ ਜ਼ਿਆਦਾ ਕੁਝ ਨਹੀਂ ਕਹਿੰਦਾ ਸੀ। ਜਾਨਕੀ ਦੇਵੀ ਮੀਨਾ ਨੂੰ ਖਰੀ ਖੋਟੀ ਸੁਣਾ ਕੇ ਆਪਣੇ ਕਮਰੇ ਵਿੱਚ ਚਲੀ ਗਈ। ਰਾਤ ਨੂੰ ਉਹਨਾਂ ਨੂੰ ਨੀਂਦ ਨਹੀਂ ਆ ਰਹੀ ਸੀ। ਇੱਕ ਤਾਂ ਦਾਦੀ ਬਣਨ ਦੀ ਉਹਨਾਂ ਨੂੰ ਬੜੀ ਖੁਸ਼ੀ ਸੀ, ਉੱਪਰ ਤੋਂ ਬਹੂ ਦੇ ਅਨਾਪ-ਸ਼ਨਾਪ ਚਟੋਰੇਪਣ ਦੀ ਵਜ੍ਹਾ ਨਾਲ ਜੋ ਉਹਨਾਂ ਦੇ ਪੈਸੇ ਖਰਚ ਹੋ ਰਹੇ ਸੀ, ਉਸ ਨਾਲ ਉਹ ਬੜੀ ਤੰਗ ਆ ਚੁੱਕੀ ਸੀ। ਕਿਉਂਕਿ ਜਾਨਕੀ ਦੇਵੀ ਬਹੁਤ ਵੱਡੀ ਕੰਜੂਸ, ਉਸਦਾ ਵੱਸ ਚੱਲੇ ਤਾਂ ਗੁਆਂਢੀਆਂ ਦੇ ਘਰ ਜਾ ਕੇ ਸੁਬਾਹ ਦਾ ਨਾਸ਼ਤਾ ਤੇ ਦੁਪਹਿਰ ਦਾ ਖਾਣਾ ਖਾ ਕੇ ਆ ਜਾਵੇ।
ਪਰ ਆਪਣੇ ਕੋਲੋਂ ਖਰਚ ਬਿਲਕੁਲ ਨਾ ਕਰੇ। ਇਸ ਲਈ ਉਹਨਾਂ ਨੇ ਇੱਕ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਮਨ ਹੀ ਮਨ ਠਾਣ ਲਿਆ ਕਿ ਬਹੂ ਨੂੰ ਉਸਦੇ ਪੇਕੇ ਭੇਜ ਦੇਵੇਗੀ, ਕਿਉਂਕਿ ਅਜਿਹੇ ਸਮੇਂ ਵਿੱਚ ਬਹੂ ਦੀ ਦੇਖਭਾਲ ਕਰਨਾ, ਉਸਨੂੰ ਕੁਝ ਨਾ ਕੁਝ ਖਾਣ ਨੂੰ ਦੇਣਾ, ਸਮੇਂ-ਸਮੇਂ 'ਤੇ ਡਾਕਟਰ ਤੋਂ ਚੈੱਕਅਪ ਕਰਵਾਉਣਾ, ਟੈਸਟ ਕਰਵਾਉਣਾ, ਰਿਪੋਰਟ ਲਿਆਉਣਾ, ਬਹੁਤ ਸਾਰੇ ਅਣਗਿਣਤ ਕੰਮ ਵਧ ਜਾਣਗੇ ਤੇ ਬਹੂ ਬਿਸਤਰੇ 'ਤੇ ਆਰਾਮ ਕਰੇਗੀ ਤਾਂ ਉਸਦਾ ਕੰਮ ਵਧ ਜਾਵੇਗਾ। ਦਵਾਈਆਂ ਤੇ ਹਸਪਤਾਲ ਦੇ ਖਰਚੇ ਉਸ ਤੋਂ ਕਿਤੇ ਜ਼ਿਆਦਾ ਹੋ ਜਾਣਗੇ। ਬਹੂ ਨੂੰ ਪੇਕੇ ਭੇਜ ਦਿੱਤਾ ਜਾਵੇ। ਇੱਕ ਹਫ਼ਤਾ ਹੀ ਲੰਘਿਆ ਸੀ ਕਿ ਜਾਨਕੀ ਦੇਵੀ ਨੇ ਸੱਸ ਦੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਮਨ ਹੀ ਮਨ ਵਿੱਚ ਸੋਚ ਲਿਆ ਕਿ ਬਹੂ ਨੂੰ ਦੋ ਦਿਨ ਬਾਅਦ ਪੇਕੇ ਭੇਜ ਦਿਊਂਗੀ। ਮੈਨੂੰ ਤਾਂ ਇਹ ਸਾਰੇ ਨਖਰੇ ਬਹੂ ਦੇ ਚੁੱਕਣੇ ਨਹੀਂ ਆਉਂਦੇ ਅਤੇ ਮੇਰਾ ਵੀ ਪਿੱਛਾ ਛੁੱਟ ਜਾਵੇਗਾ। ਕਰੀਬ ਰਾਤ ਦੇ ਦਸ ਵਜੇ ਉਸਦੇ ਫੋਨ ਦੀ ਘੰਟੀ ਵੱਜੀ। ਮਾਂ, ਕਿਵੇਂ ਆਂ? ਮੈਂ ਜੋ ਤੈਨੂੰ ਖ਼ਬਰ ਦੇਣ ਵਾਲੀ ਆਂ, ਉਸ ਨਾਲ ਤੂੰ ਚਹਿਕ ਉੱਠੇਂਗੀ। ਬੇਟਾ ਦੱਸ, ਇੰਨਾ ਬੁਢਾਪੇ ਵਿੱਚ ਇੰਤਜ਼ਾਰ ਨਹੀਂ ਹੁੰਦਾ। ਕੀ ਗੱਲ ਆ? ਮਾਂ, ਤੂੰ ਨਾਨੀ ਬਣਨ ਵਾਲੀ ਆਂ। ਸੱਚ ਕਹਿ ਰਹੀ ਆਂ ਮੇਘਨਾ ਬੇਟੀ, ਮੈਂ ਨਾਨੀ ਬਣਨ ਵਾਲੀ ਆਂ? ਮੇਰੇ ਤਾਂ ਦੋਨਾਂ ਹੱਥਾਂ 'ਚ ਲੱਡੂ ਆ। ਲੱਗਦਾ ਰੱਬ ਨੇ ਇਸ ਵਾਰ ਕੁਝ ਜ਼ਿਆਦਾ ਹੀ ਮੇਰੇ 'ਤੇ ਮਿਹਰਬਾਨੀ ਕਰ ਦਿੱਤੀ ਆ। ਮੇਰੀ ਉਮਰ ਤੈਨੂੰ ਲੱਗ ਜਾਵੇ, ਬਹੂ ਵੀ ਮਾਂ ਬਣਨ ਵਾਲੀ ਆ। ਗੱਲਾਂ-ਗੱਲਾਂ 'ਚ ਪਤਾ ਲੱਗਿਆ ਕਿ ਬੇਟੇ ਬਹੂ ਦੋਨੋਂ ਹੀ ਪਹਿਲਾ ਮਹੀਨਾ ਸ਼ੁਰੂ ਹੋਇਆ ਤੇ ਇੱਕ ਪਾਸੇ ਜਿੱਥੇ ਮੈਂ ਦਾਦੀ ਬਣੂੰਗੀ, ਦੂਜੇ ਪਾਸੇ ਮੈਂ ਨਾਨੀ ਵੀ ਬਣਨ ਵਾਲੀ ਆਂ। ਬੇਟੀ, ਤੂੰ ਆਪਣਾ ਬਹੁਤ ਧਿਆਨ ਰੱਖ, ਅਜਿਹੇ ਸਮੇਂ ਵਿੱਚ ਦੇਖਭਾਲ ਦੀ ਬਹੁਤ ਜ਼ਰੂਰਤ ਹੁੰਦੀ ਆ। ਕਿੱਥੇ ਮਾਂ, ਕਿਵੇਂ ਧਿਆਨ ਰੱਖਾਂਗੀ? ਘਰ ਵਿੱਚ ਤਿੰਨ-ਤਿੰਨ ਨਣਦਾਂ, ਬੱਚੇ ਅਤੇ ਹੋਰ ਸਾਰਾ ਟੱਬਰ ਆ। ਸਭ ਦੇ ਸਭ ਚੁਗਲਖੋਰ ਆ। ਕੁਝ ਵੀ ਬਣਾਉਂਦੀ ਆਂ ਤਾਂ ਦਸ ਕਮੀਆਂ ਕੱਢਦੇ ਆ। ਵਾਰ-ਵਾਰ ਕਿਚਨ ਵਿੱਚ ਮੈਨੂੰ ਜਾਣਾ ਪੈਂਦਾ। ਮੇਰੇ ਤੋਂ ਕੋਈ ਕੰਮ ਨਹੀਂ ਹੁੰਦਾ। ਰੋਟੀ ਸਬਜ਼ੀ ਦੀ ਗੰਧ ਨਾਲ ਮੈਨੂੰ ਉਲਟੀ ਆਉਂਦੀ ਆ। ਪਰ ਬੇਟਾ, ਤੈਨੂੰ ਤਾਂ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਅਜਿਹੇ ਦਿਨ ਭਰ ਕਿਚਨ ਵਿੱਚ ਪਿਸਦੀ ਰਹੇਂਗੀ ਤਾਂ ਆਪਣੇ ਖਾਣੇ ਦਾ ਧਿਆਨ ਕਿਵੇਂ ਰੱਖੇਂਗੀ? ਬੱਚਾ ਸਿਹਤਮੰਦ ਪੈਦਾ ਕਿਵੇਂ ਹੋਵੇਗਾ? ਚੰਗਾ ਚੱਲ ਠੀਕ ਆ, ਮੈਂ ਤੇਰੇ ਨਾਲ ਬਾਅਦ 'ਚ ਗੱਲ ਕਰਦੀ ਆਂ। ਜਾਨਕੀ ਦੇਵੀ ਬੇਟੀ ਨਾਲ ਗੱਲ ਕਰਦੇ ਵਕਤ ਫੋਨ ਰੱਖ ਦਿੱਤਾ ਤੇ ਦੁੱਧ ਪੀਂਦੇ ਹੋਏ ਆਪਣੇ ਕਮਰੇ ਦੇ ਚਾਰੇ ਪਾਸੇ ਚੱਕਰ ਲਗਾਉਂਦੇ ਹੋਏ ਸੋਚ ਰਹੀ ਸੀ ਕਿ ਕੀ ਕੀਤਾ ਜਾਵੇ। ਸੱਪ ਵੀ ਮਰ ਜਾਵੇ ਤੇ ਲਾਠੀ ਵੀ ਨਾ ਟੁੱਟੇ। ਤਾਂ ਉਸਦੇ ਖੁਰਾਫਾਤੀ ਦਿਮਾਗ 'ਚ ਇੱਕ ਅਜਿਹਾ ਆਈਡੀਆ ਆਇਆ ਕਿ ਉਹ ਬਹੂ ਖੁਸ਼ੀ ਵਿੱਚ ਹੀ ਉਛਲ ਪਈ ਤੇ ਫਿਰ ਆਪਣੀ ਬੇਟੀ ਨੂੰ ਫੋਨ ਲਗਾ ਦਿੱਤਾ। ਬੇਟੀ ਮੇਘਨਾ ਸੁਣ, ਬੜੀ ਚੰਗੀ ਖ਼ਬਰ ਦੇ ਰਹੀ ਆਂ। ਕੀ ਹੋਇਆ ਮਾਂ? ਦੇਖ, ਤੇਰੀ ਭਾਬੀ ਨੂੰ ਮੈਂ ਤੇਰੇ ਉਹਦੇ ਪੇਕੇ ਭੇਜਣ ਦਾ ਸੋਚ ਰਹੀ ਆਂ। ਪਰ ਮੈਂ ਹਾਲੇ ਪਲੈਨ ਕੈਂਸਲ ਕਰ ਦਿੱਤਾ। ਇੱਕ ਕੰਮ ਕਰ, ਤੂੰ ਵੀ ਪੇਕੇ ਆ ਜਾ। ਦੋਨੋਂ ਸਾਥ ਮਿਲ ਕੇ ਡਾਕਟਰ ਦੇ ਕੋਲ ਚਲੀਆਂ ਜਾਣਾ। ਇੱਕ ਹੀ ਡਾਕਟਰ ਤੋਂ ਤੁਸੀਂ ਦੋਨਾਂ ਦਾ ਇਲਾਜ ਕਰਵਾ ਦੇਵਾਂਗੀ। ਪਰ ਮਾਂ, ਤੁਹਾਡੇ ਖਰਚੇ ਤਾਂ ਡਬਲ ਹੋ ਜਾਣਗੇ। ਇਸ ਵਿੱਚ।
ਕਿਹੜੀ ਅਕਲ ਵਾਲੀ ਗੱਲ ਆ। ਤੂੰ ਉਸਦੀ ਚਿੰਤਾ ਨਾ ਕਰ, ਮੈਂ ਤਾਂ ਜੋ ਸ਼ਾਤਰ ਦਿਮਾਗ ਲਗਾਇਆ ਨਾ, ਉਸ ਵਿੱਚ ਮੇਰਾ ਇੱਕ ਰੁਪਈਆ ਵੀ ਖਰਚ ਨਹੀਂ ਹੋਵੇਗਾ। ਤੂੰ ਤਾਂ ਸਮਾਨ ਪੈਕ ਕਰ ਤੇ ਹੁਣੇ ਦੇ ਹੁਣੇ ਇੱਥੇ ਚਲੀ ਆ ਤੇ ਨਾਲੇ ਜਵਾਈ ਦੇ ਵੀ ਪੈਸੇ ਬਚ ਜਾਣਗੇ ਤੇ ਚਿੱਟ ਵੀ ਆਪਣੀ ਤੇ ਪੱਟ ਵੀ ਆਪਣਾ। ਪੂਰੇ ਨੌ ਮਹੀਨੇ ਦੀ ਡਿਲੀਵਰੀ ਇੰਨੇ ਆਰਾਮ ਨਾਲ ਕੱਟਾਂਗੀ ਤੇਰੀ ਕਿ ਤੂੰ ਦੇਖਦੀ ਰਹਿ ਜਾਵੇਂਗੀ। ਦਾਦੀ ਨਾਨੀ ਮੈਂ ਬਣੂੰਗੀ ਤੇ ਖਰਚਾ ਹੋਵੇਗਾ ਕਿਸੇ ਹੋਰ ਦਾ। ਬਸ ਤੂੰ ਚੁੱਪ-ਚਾਪ ਚਲੀ ਆ। ਫਿਰ ਕੀ ਸੀ, ਮੇਘਨਾ ਤਾਂ ਇਹੀ ਚਾਹੁੰਦੀ ਸੀ ਕਿ ਸਹੁਰੇ ਘਰ ਦੇ ਕੰਮਾਂ ਤੋਂ ਫੁਰਸਤ ਮਿਲੇ, ਉਹ ਕਿਸੇ ਦੀ ਗੁਲਾਮੀ ਨਹੀਂ ਕਰਨਾ ਚਾਹੁੰਦੀ ਸੀ। ਮੇਘਨਾ ਚੁੱਪ-ਚਾਪ ਸਵੇਰੇ-ਸਵੇਰੇ ਆਪਣੇ ਪੇਕਿਆਂ ਦੇ ਲਈ ਨਿਕਲ ਪਈ। ਜਦੋਂ ਉਹ ਆਪਣੇ ਘਰ ਪਹੁੰਚੀ ਤਾਂ ਉਸਦੀ ਭਾਬੀ ਮੀਨਾ ਬੋਲੀ, ਦੀਦੀ, ਤੁਸੀਂ ਚੰਗੀ ਖੁਸ਼ਖਬਰੀ ਸੁਣਾਈ, ਚੰਗਾ ਹੋਇਆ ਤੁਸੀਂ ਪੇਕੇ ਚਲੇ ਆਏ, ਆਪਣੇ ਬੱਚੇ ਨਾਲ-ਨਾਲ ਹੋਣਗੇ, ਉਸਦੇ ਆਉਣ ਨਾਲ ਘਰ ਵਿੱਚ ਰੌਣਕ ਵਧ ਜਾਵੇਗੀ। ਮੈਂ ਮਾਮੀ ਬਣ ਗਈ ਤੇ ਤੁਸੀਂ ਭੂਆ। ਭਾਬੀ, ਗੱਲਾਂ ਤਾਂ ਹੁੰਦੀਆਂ ਰਹਿਣਗੀਆਂ, ਪਹਿਲਾਂ ਤੁਸੀਂ ਕੁਝ ਚਟਪਟਾ ਖਵਾਓ, ਸਾਦਾ ਬੋਰੀਅਤ ਖਾਣਾ ਹੁਣ ਮੈਂ ਨਹੀਂ ਖਾਣਾ, ਇਹ ਖਾ-ਖਾ ਕੇ ਮੈਂ ਅੱਕ ਗਈ ਆਂ। ਦੀਦੀ, ਮੇਰਾ ਵੀ ਮਨ ਚਟਪਟਾ ਖਾਣ ਨੂੰ ਕਰਦਾ। ਉੱਧਰ ਜਾਨਕੀ ਦੇਵੀ ਕੁਝ ਹੋਰ ਹੀ ਖਿਆਲਾਂ ਵਿੱਚ ਖੋਈ ਹੋਈ ਸੀ। ਕੀ ਸੋਚ ਰਹੀ ਆ, ਇਹ ਤਾਂ ਉਹੀ ਜਾਣੇ। ਬੇਟੀ ਦੇ ਘਰ ਆਉਣ 'ਤੇ ਬੁਲਾ ਲਿਆ ਪਰ ਉਹ ਕੁਝ ਹੋਰ ਯੋਜਨਾ ਬਣਾਉਣ ਦੇ ਸ਼ੁਗਲ-ਮੰਗਲ ਵਿੱਚ ਸੀ, ਕਿਉਂਕਿ ਬੇਟੀ ਦੇ ਆਉਣ ਨਾਲ ਇੱਕ ਆਦਮੀ ਦਾ ਖਰਚਾ ਵਧ ਗਿਆ, ਉੱਪਰ ਤੋਂ ਬੇਟੀ ਬਹੂ ਦੋਨੋਂ ਪ੍ਰੈਗਨੈਂਟ। ਕੁਝ ਸੋਚ ਕੇ ਉਹਨਾਂ ਨੇ ਮੀਨਾ ਦੀ ਮਾਂ ਜਸ਼ੋਧਾ ਜੀ ਨੂੰ ਫੋਨ ਲਗਾਇਆ, ਭੈਣ ਜੀ, ਤੁਹਾਡੀ ਬੇਟੀ ਮਾਂ ਬਣਨ ਵਾਲੀ ਆ। ਤੇ ਦੂਜੇ ਪਾਸੇ ਜਸ਼ੋਧਾ ਜੀ ਬੋਲੀ, ਹਾਂ, ਮੀਨਾ ਨੇ ਮੈਨੂੰ ਕੱਲ੍ਹ ਹੀ ਦੱਸਿਆ ਸੀ। ਇਸ ਦਿਨ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਸੀ ਮੈਂ। ਭੈਣ ਜੀ, ਮੈਂ ਆਪਣੀ ਬੇਟੀ ਮੇਘਨਾ ਨੂੰ ਪੇਕੇ ਬੁਲਾ ਲਿਆ। ਤੁਹਾਨੂੰ ਤਾਂ ਪਤਾ ਹੀ ਆ ਕਿ ਜਿੰਨਾ ਇੱਕ ਮਾਂ ਆਪਣੀ ਬੇਟੀ ਦਾ ਖਿਆਲ ਰੱਖਦੀ ਆ, ਓਨਾ ਸੱਸ ਕਿੱਥੇ ਰੱਖ ਪਾਉਂਦੀ ਆ। ਸਹੁਰੇ ਘਰ ਵਿੱਚ ਸੌ-ਸੌ ਕੰਮ ਹੁੰਦੇ ਆ, ਉਸਦੀ ਤਾਂ ਤਿੰਨ-ਤਿੰਨ ਨਣਦਾਂ, ਸਾਰੇ ਕੰਮ ਦਾ ਬੋਝ ਉਸ ਉੱਤੇ ਪੈਂਦਾ, ਵਿਚਾਰੀ ਮੇਰੀ ਬੇਟੀ। ਪਰ ਤੁਸੀਂ ਆਪਣਾ ਦਿਲ ਛੋਟਾ ਨਾ ਕਰਿਓ, ਤੁਸੀਂ ਦੁਖੀ ਨਾ ਹੋਇਓ। ਤੁਹਾਡੀ ਬੇਟੀ ਨੂੰ ਤਾਂ ਮੈਂ ਪੇਕੇ ਨਹੀਂ ਭੇਜ ਸਕਦੀ ਕਿਉਂਕਿ ਦੋਨੋਂ ਨਣਦਾਂ ਭਰਜਾਈ ਮਿਲ ਗਈਆਂ, ਇੱਥੇ ਹੀ ਰਹਿਣਗੀਆਂ। ਤੁਹਾਡਾ ਜਦੋਂ ਵੀ ਮਨ ਕਰੇ ਆਪਣੀ ਬੇਟੀ ਦੇ ਪਸੰਦ ਨਾ ਪਸੰਦ ਨੂੰ ਤੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਉਸਦੇ ਪਸੰਦ ਦਾ ਪਕਵਾਨ ਬਣਾ ਕੇ ਭੇਜਦੇ ਰਹਿਓ। ਹੁਣ ਆਖਰ ਤੁਸੀਂ ਵੀ ਤਾਂ ਨਾਨੀ ਬਣਨ ਵਾਲੇ ਹੋ, ਨਾਨੀ ਦੇ ਵੀ ਤਾਂ ਬਹੁਤ ਅਰਮਾਨ ਹੁੰਦੇ ਆ। ਦੇਖੋ ਨਾ, ਮੈਂ ਤਾਂ ਆਪਣੀ ਬੇਟੀ ਦੇ ਘਰ ਆਪਣੇ ਘਰ ਹੀ ਬੁਲਾ ਲਿਆ ਤਾਂ ਕਿ ਉਸਦੇ ਪਸੰਦ ਦਾ ਚੰਗਾ-ਚੰਗਾ ਖਾਣਾ ਖਵਾ ਸਕਾਂ। ਬੇਟੀ ਆਰਾਮ ਨਾਲ ਖਾਵੇ ਪੀਵੇਗੀ, ਮਾਂ ਦੇ ਕਲੇਜੇ ਨੂੰ ਕਿੰਨੀ ਠੰਡਕ ਪਹੁੰਚਦੀ ਆ, ਇਹ ਤਾਂ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ ਕਿਉਂਕਿ ਤੁਸੀਂ ਤਾਂ ਦੋ-ਦੋ ਬੇਟੀਆਂ ਦੀ ਮਾਂ ਹੋ। ਜਸ਼ੋਧਾ ਜੀ ਬੋਲੀ, ਠੀਕ ਆ, ਮੈਂ ਉਸਦੀ ਪਸੰਦ ਦਾ ਪਕਵਾਨ ਬਣਾ ਕੇ ਭੇਜਦੀ ਰਹੂੰਗੀ। ਇੱਕ ਗੱਲ ਹੋਰ ਵੀ ਸੀ, ਉਸਦਾ ਖੁਦ ਦਾ ਛੋਟਾ ਜਿਹਾ ਬਗੀਚਾ, ਮੈਂ ਤਾਂ ਕਹਿੰਦੀ ਆਂ ਕਿ ਲੱਗੇ ਹੱਥ ਦਰਜਨਾਂ ਸੇਬ ਕੇਲੇ ਟੋਕਰੀ ਭਰ-ਭਰ ਕੇ ਭੇਜ ਦਿਆ ਕਰਿਓ। ਅਜਿਹੇ ਵਿੱਚ।
ਅਜਿਹੇ ਵਿੱਚ ਸਿਹਤ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੁੰਦਾ। ਹੁਣ ਕੀ ਆ ਨਾ ਯਸ਼ੋਧਾ ਜੀ, ਕਦੇ ਪਨੀਰ ਦੇ ਪਰੌਂਠੇ ਤੇ ਕਦੇ ਪਕੌੜੇ, ਕਦੇ ਫਲ, ਕਦੇ ਮੇਵੇ, ਕੁਝ ਨਾ ਕੁਝ ਆਪਣੇ ਬੇਟੇ ਦੇ ਹੱਥੋਂ ਸੰਡੇ ਵਾਲੇ ਦਿਨ ਭੇਜਦੀ ਰਿਹੋ। ਨਣਦ ਮੇਘਨਾ ਖੂਬ ਲੁਤਫ਼ ਉਠਾ ਕੇ ਖਾਂਦੀ ਆ। ਦੋ ਚਾਰ ਪੀਸ ਆਪਣੀ ਭਾਬੀ ਤੋਂ ਜ਼ਿਆਦਾ ਹੀ ਖਾਂਦੀ ਆ। ਫਿਰ ਇੱਕ ਦਿਨ ਸਵੇਰ ਦੇ ਦਸ ਵੱਜ ਰਹੇ ਸੀ। ਮੇਘਨਾ ਦੇ ਪੇਟ ਵਿੱਚ ਜ਼ਿਆਦਾ ਆਇਲੀ ਖਾਣ ਨਾਲ ਦਰਦ ਹੋਣ ਲੱਗਿਆ। ਉਹ ਰੌਲਾ ਪਾਉਣ ਲੱਗੀ, "ਮਾਂ, ਮਾਂ।" ਸਾਰੇ ਘਰ ਵਿੱਚ ਹੜਕੰਪ ਮਚਾ ਦਿੱਤਾ। ਉਹਨਾਂ ਦੀ ਬੇਟੀ ਨੂੰ ਕੀ ਹੋ ਗਿਆ? ਕੀ ਹੋਇਆ ਮੇਘਨਾ, ਤੂੰ ਇੰਨਾ ਰੌਲਾ ਕਿਉਂ ਪਾ ਰਹੀ ਆਂ? ਮਾਂ, ਲੱਗਦਾ ਕਿ ਪਕੌੜੇ ਜ਼ਿਆਦਾ ਖਾਣ ਨਾਲ ਮੇਰੇ ਪੇਟ ਵਿੱਚ ਦਰਦ ਹੋ ਰਿਹਾ, ਮੈਨੂੰ ਡਾਕਟਰ ਦੇ ਕੋਲ ਲੈ ਚੱਲੋ। ਪਰ ਬੇਟਾ, ਬਹੂ ਨੇ ਤਾਂ ਦੋ ਦਿਨ ਬਾਅਦ ਦੀ ਅਪੁਆਇੰਟਮੈਂਟ ਲਈ ਆ। ਦੋ ਦਿਨ ਬਾਅਦ ਤਾਂ ਆਪਾਂ ਡਾਕਟਰ ਨੂੰ ਦਿਖਾਉਣ ਲੈ ਚੱਲਾਂਗੇ। ਹਲੇ ਤਾਂ ਬੇਟਾ ਵੀ ਨਹੀਂ ਆਇਆ, ਉਹ ਤਾਂ ਆਫ਼ਿਸ ਦੇ ਲਈ ਨਿਕਲ ਗਿਆ। ਰੁਕ, ਮੈਂ ਕੁਝ ਕਰਦੀ ਆਂ। ਉਹਨਾਂ ਨੇ ਤੁਰੰਤ ਫੋਨ ਲਗਾਇਆ ਯਸ਼ੋਧਾ ਜੀ ਦੇ ਕੋਲ ਅਤੇ ਕਿਹਾ, ਭੈਣ ਜੀ, ਬੁਰਾ ਨਾ ਮੰਨਿਓ, ਅਸੀਂ ਬਹੂ ਦੇ ਪੇਕਿਆਂ ਨੂੰ ਜ਼ਿਆਦਾ ਕਸ਼ਟ ਨਹੀਂ ਦਿੰਦੇ, ਪਰ ਕੀ ਕਰੀਏ, ਮੀਨਾ ਬਹੂ ਦਾ ਡਾਕਟਰ ਦੇ ਤੋਂ ਚੈੱਕਅਪ ਕਰਵਾਉਣ ਦਾ ਸਮਾਂ ਆ ਗਿਆ। ਅਜਿਹੇ ਵਿੱਚ ਕੋਈ ਲਾਪਰਵਾਹੀ ਕਰਨਾ ਉਚਿਤ ਗੱਲ ਨਹੀਂ ਹੁੰਦੀ। ਕੋਈ ਲੈਣੇ ਦੇ ਦੇਣੇ ਨਾ ਪੈ ਜਾਣ। ਇਸ ਲਈ ਤੁਸੀਂ ਆਪਣੇ ਬੇਟੇ ਵਿਸ਼ਾਲ ਨੂੰ ਭੇਜ ਦਿਓ। ਹਾਲੇ ਤਾਂ ਤੁਹਾਡਾ ਜਵਾਈ ਪਵਨ ਆਫ਼ਿਸ ਦੇ ਕੰਮ ਲਈ ਬਾਹਰ ਗਿਆ ਹੋਇਆ, ਉਸ ਦੇ ਉੱਪਰ ਘਰ ਪਰਿਵਾਰ ਦੀ ਜ਼ਿੰਮੇਵਾਰੀ ਆ। ਪਵਨ ਦੇ ਪਿਤਾ ਤਾਂ ਹੈ ਨਹੀਂ, ਮੇਰਾ ਬੇਟਾ ਇਕੱਲਾ, ਨਹੀਂ ਤਾਂ ਅਸੀਂ ਤੁਹਾਨੂੰ ਤਕਲੀਫ਼ ਨਾ ਦਿੰਦੇ। ਤੁਹਾਡੇ ਤਾਂ ਦੋ ਦੋ ਬੇਟੇ ਆ, ਇਸ ਲਈ ਇੱਕ ਨੂੰ ਭੇਜ ਦਿਓ ਤਾਂ ਚੰਗਾ ਹੋਵੇਗਾ। ਇਹ ਸੁਣ ਕੇ ਯਸ਼ੋਧਾ ਜੀ ਬੜੀ ਹੈਰਾਨ ਜਿਹੀ ਰਹਿ ਗਈ। ਉਹਨਾਂ ਨੂੰ ਬੜਾ ਅਜੀਬ ਲੱਗਿਆ, ਫਿਰ ਵੀ ਉਹ ਭੈਣ ਜੀ ਨੂੰ ਦੇ ਸਾਹਮਣੇ ਇਨਕਾਰ ਨਾ ਕਰ ਸਕੀ। ਖੈਰ, ਅੱਧੇ ਘੰਟੇ ਵਿੱਚ ਵਿਸ਼ਾਲ ਆਪਣੀ ਭੈਣ ਮੀਨਾ ਦੇ ਘਰ ਪਹੁੰਚ ਗਿਆ। ਮੀਨਾ ਬਹੂ, ਕੰਮ ਛੱਡ, ਮੈਂ ਸਭ ਦੇਖ ਲਊਂਗੀ, ਜਾ ਕੇ ਪਹਿਲਾਂ ਡਾਕਟਰ ਤੋਂ ਚੈੱਕਅਪ ਕਰਾ ਲਓ, ਤੇਰਾ ਭਰਾ ਆਇਆ। ਇਹ ਸੁਣਦੇ ਹੀ ਉਹ ਹੈਰਾਨੀ ਵਿੱਚ ਪੈ ਗਈ। ਵੱਡੀਆਂ ਵੱਡੀਆਂ ਅੱਖਾਂ ਕਰਕੇ ਆਪਣੀ ਸੱਸ ਜਾਨਕੀ ਦੇਵੀ ਨੂੰ ਦੇਖਣ ਲੱਗੀ, ਮਾਂ ਜੀ, ਮੈਂ ਤਾਂ ਕਦੋਂ ਤੋਂ ਕਹਿ ਰਹੀ ਸੀ ਕਿ ਡਾਕਟਰ ਨੂੰ ਦਿਖਾਉਣ ਦੇ ਲਈ ਚੱਲੋ, ਉਦੋਂ ਤਾਂ ਤੁਸੀਂ ਮੈਨੂੰ ਇੱਕ ਨਹੀਂ ਸੁਣੀ ਤੇ ਹੁਣ ਦੋ ਦਿਨਾਂ ਬਾਅਦ ਦੀ ਅਪੁਆਇੰਟਮੈਂਟ ਲਈ ਆ ਤਾਂ ਅੱਜ ਕਹਿ ਰਹੇ ਹੋ ਕਿ ਚਲੀ ਜਾ। ਤੁਹਾਡੀ ਤਬੀਅਤ ਤਾਂ ਸਹੀ ਆ ਨਾ? ਬਹੂ, ਦੇਖ ਮੇਘਨਾ ਦੀ ਤਬੀਅਤ ਖਰਾਬ ਆ ਤੇ ਮੈਂ ਨਹੀਂ ਚਾਹੁੰਦੀ ਕਿ ਤੇਰੀ ਵੀ ਤਬੀਅਤ ਖਰਾਬ ਹੋ ਜਾਵੇ। ਮੈਨੂੰ ਤੇਰੀ ਬੜੀ ਫਿਕਰ ਹੋ ਰਹੀ ਆ। ਹੁਣ ਜਾ, ਜਲਦੀ ਨਾਲ ਤੂੰ ਡਾਕਟਰ ਨੂੰ ਦਿਖਾ ਦੇ ਤੇ ਹਾਂ, ਜਦੋਂ ਜਾ ਹੀ ਰਹੀ ਆਂ ਤਾਂ ਆਪਣੀ ਨਣਦ ਮੇਘਨਾ ਨੂੰ ਵੀ ਲੈ ਜਾ। ਲੱਗੇ ਹੱਥ ਦੋਨਾਂ ਦਾ ਇਲਾਜ ਹੋ ਜਾਵੇਗਾ। ਮੀਨਾ ਕਿਵੇਂ ਮਨ੍ਹਾ ਕਰਦੀ, ਉਹ ਆਪਣੀ ਨਣਦ ਨੂੰ ਡਾਕਟਰ ਦੇ ਕੋਲ ਨਹੀਂ ਲੈ ਕੇ ਜਾ ਸਕਦੀ, ਕਿਉਂਕਿ ਉਹ ਆਪਣੀ ਨਣਦ ਨੂੰ ਆਪਣੀ ਭੈਣ ਮੰਨਦੀ ਸੀ। ਜੋ ਦਰਦ ਵਿੱਚੋਂ ਉਹ ਗੁਜ਼ਰ ਰਹੀ ਸੀ, ਉਹੀ ਅਹਿਸਾਸ, ਫੀਲਿੰਗ ਉਸ ਦੇ ਅੰਦਰ ਵੀ ਪਲ ਰਿਹਾ ਸੀ। ਵੈਸੇ ਵੀ ਅੱਜ ਮੇਘਨਾ ਦੀ ਤਬੀਅਤ ਥੋੜ੍ਹੀ ਨਾਜ਼ੁਕ ਸੀ। ਦੋਨੋਂ ਡਾਕਟਰ ਦੇ ਕੋਲ ਗਈਆਂ।
ਤੇ ਵਿਸ਼ਾਲ ਨੇ ਹੀ ਦੋਨਾਂ ਦੇ ਬਿੱਲ ਭਰੇ। ਦਵਾਈਆਂ ਦਵਾਈਆਂ ਤੇ ਸਾਰਾ ਖਰਚਾ ਵਿਸ਼ਾਲ ਨੇ ਚੁੱਕਿਆ। ਮੀਨਾ ਨੂੰ ਇਹ ਸਭ ਦੇਖ ਕੇ ਬਹੁਤ ਹੀ ਬੁਰਾ ਲੱਗ ਰਿਹਾ ਸੀ ਕਿ ਸੱਸ ਨੇ ਨਵਾਂ ਹੀ ਦਾਅ-ਪੇਚ ਖੇਲ ਕੇ ਉਸਦੇ ਭਰਾ ਤੋਂ ਪੈਸੇ ਇਕੱਠੇ ਕਰ ਲਏ। ਉਹ ਸੱਸ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ, ਪਰ ਸਹੀ ਮੌਕੇ ਦੀ ਤਲਾਸ਼ ਵਿੱਚ ਸੀ। ਹਸਪਤਾਲ ਤੋਂ ਆਉਣ ਦੇ ਬਾਅਦ ਵਿਸ਼ਾਲ ਆਪਣੇ ਘਰ ਵਾਪਸ ਚਲਾ ਗਿਆ ਤੇ ਮੇਘਨਾ ਆਪਣੇ ਮਾਂ ਦੇ ਕਮਰੇ ਵਿੱਚ ਆਈ। ਹਾਲੇ ਉਸਦੀ ਤਬੀਅਤ ਠੀਕ ਸੀ। ਦੋਨੋਂ ਮਾਂ-ਬੇਟੀ ਖਿਲਖਿਲਾ ਕੇ ਹੱਸ ਪਈਆਂ। ਦੇਖਿਆ ਮੇਰੇ ਦਿਮਾਗ ਦਾ ਕਮਾਲ, ਕਿਹਾ ਸੀ ਨਾ ਤੇਰਾ ਇਲਾਜ ਵੀ ਹੋ ਜਾਵੇਗਾ ਤੇ ਖਰਚਾ ਵੀ ਨਹੀਂ ਹੋਵੇਗਾ। ਕਿਵੇਂ ਮੈਂ ਮੀਨਾ ਦੇ ਭਰਾ ਨੂੰ ਬੇਵਕੂਫ ਬਣਾਇਆ ਤੇ ਇਲਾਜ ਦੇ ਸਾਰੇ ਪੈਸੇ ਉਸ ਤੋਂ ਖਰਚ ਕਰਵਾ ਦਿੱਤੇ। ਹਾਂ ਮਾਂ, ਤੁਹਾਡੀ ਤਾਂ ਗੱਲ ਹੀ ਅਲੱਗ ਆ। ਪਰ ਮਾਂ, ਮੈਨੂੰ ਬਹੁਤ ਭੁੱਖ ਲੱਗੀ ਆ, ਵੈਸੇ ਡਾਕਟਰ ਨੇ ਆਇਲੀ ਖਾਣਾ ਖਾਣ ਤੋਂ ਮਨ੍ਹਾ ਕੀਤਾ, ਪਰ ਮੈਨੂੰ ਮੇਵੇ ਦੇ ਲੱਡੂ ਖਾਣ ਦਾ ਬੜਾ ਮਨ ਕਰ ਰਿਹਾ। ਲੈ ਬੇਟਾ, ਦੋ-ਦੋ ਲੱਡੂ ਖਾ। ਪਰ ਮਾਂ, ਇਹ ਲੱਡੂ ਕਿੱਥੋਂ ਆਏ? ਜਦੋਂ ਵਿਸ਼ਾਲ ਆਇਆ ਸੀ ਤਾਂ ਆਉਂਦੇ-ਆਉਂਦੇ ਯਸ਼ੋਧਾ ਜੀ ਨੇ ਆਪਣੀ ਬੇਟੀ ਦੇ ਲਈ ਲੱਡੂ ਭਿਜਵਾਏ ਸੀ, ਤਾਂ ਮੈਂ ਆਪਣੀ ਅਲਮਾਰੀ ਵਿੱਚ ਲੁਕੋ ਕੇ ਰੱਖ ਦਿੱਤੇ। ਪਰ ਮਾਂ, ਜੇ ਮੈਂ ਪੂਰਾ ਲੱਡੂ ਖਾ ਲਵਾਂ ਤਾਂ ਭਾਬੀ ਕੀ ਖਾਵੇਗੀ? ਤੂੰ ਉਸਦੀ ਚਿੰਤਾ ਨਾ ਕਰ, ਮੈਂ ਬੇਸਣ ਦੇ ਲੱਡੂ ਬਣਾ ਕੇ ਉਸਦੇ ਕਮਰੇ 'ਚ ਰੱਖ ਦਿੱਤੇ ਆ ਤੇ ਕਿਹਾ ਕਿ ਤੇਰੀ ਮਾਂ ਨੇ ਭੇਜੇ ਆ। ਵਾਹ ਮਾਂ, ਤੇਰੀ ਸ਼ਾਤਰ ਦਿਮਾਗ ਦਾ ਕੀ ਕਹਿਣਾ। ਉਧਰ ਮੀਨਾ ਵੀ ਆਪਣੇ ਕਮਰੇ ਵਿੱਚ ਗਈ, ਲੱਡੂ ਦੇਖੇ ਤੇ ਭੁੱਖ ਤਾਂ ਲੱਗੀ ਸੀ। ਲੱਡੂ ਮੂੰਹ ਵਿੱਚ ਪਾਉਂਦੇ ਹੀ ਉਸਨੇ ਥੁੱਕ ਦਿੱਤਾ, ਕਿਉਂਕਿ ਉਸਨੂੰ ਬੇਸਣ ਦੇ ਲੱਡੂ ਬਿਲਕੁਲ ਪਸੰਦ ਨਹੀਂ ਸੀ। ਉਸਨੇ ਆਪਣੀ ਮਾਂ ਨੂੰ ਫੋਨ ਲਾਇਆ, ਮਾਂ, ਇਹ ਕੀ ਤੁਸੀਂ ਲੱਡੂ ਭੇਜੇ ਆ? ਤੁਸੀਂ ਤਾਂ ਜਾਣਦੇ ਹੋ ਕਿ ਮੈਨੂੰ ਬੇਸਣ ਦੇ ਲੱਡੂ ਬਿਲਕੁਲ ਵੀ ਪਸੰਦ ਨਹੀਂ। ਨਹੀਂ ਬੇਟਾ, ਮੈਂ ਬੇਸਣ ਦੇ ਨਹੀਂ, ਮੇਵੇ ਦੇ ਲੱਡੂ ਭੇਜੇ ਸੀ ਵਿਸ਼ਾਲ ਦੇ ਹੱਥੀਂ, ਉਹ ਵੀ ਦੋ-ਦੋ ਡੱਬੇ। ਮੀਨਾ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਇਸ ਵਿੱਚ ਵੀ ਸੱਸ ਆਪਣੀ ਚਾਲ ਚੱਲ ਗਈ। ਮੀਨਾ ਘਰ ਵਿੱਚ ਕਲੇਸ਼ ਨਾ ਹੋਵੇ, ਇਸ ਲਈ ਚੁੱਪ ਰਹੀ। ਉਹ ਤੁਰੰਤ ਚਾਹ ਦੇਣ ਆਪਣੇ ਸੱਸ ਦੇ ਕਮਰੇ ਵਿੱਚ ਪਹੁੰਚੀ ਤਾਂ ਜਾਨਕੀ ਦੇਵੀ ਬੜੇ ਪਿਆਰ ਨਾਲ ਆਪਣੀ ਬੇਟੀ ਨੂੰ ਆਪਣੇ ਹੱਥਾਂ ਨਾਲ ਲੱਡੂ ਖਵਾ ਰਹੀ ਸੀ। ਖਾ ਲਾ, ਬਹੁਤ ਆ ਲੱਡੂ। ਮੀਨਾ ਨੂੰ ਬਹੁਤ ਗੁੱਸਾ ਆਇਆ ਕਿ ਉਸਦੇ ਪੇਕਿਆਂ ਤੋਂ ਆਏ ਹੋਏ ਲੱਡੂ ਉਸਨੂੰ ਖਾਣ ਨੂੰ ਨਹੀਂ ਮਿਲੇ। ਅਜਿਹੇ ਹੀ ਦਿਨ ਬੀਤ ਰਹੇ ਸੀ, ਪਰ ਹੁਣ ਯਸ਼ੋਧਾ ਜੀ ਘਰ ਵਿੱਚ ਕੁਝ ਵੀ ਭੇਜਦੀ ਤਾਂ ਮੀਨਾ ਫੱਟ ਨਾਲ ਬਾਹਰ ਆਉਂਦੀ ਤੇ ਆਪਣੇ ਕਮਰੇ ਵਿੱਚੋਂ ਲੈ ਕੇ ਚਲੀ ਜਾਂਦੀ। ਗੁੱਸੇ ਵਿੱਚ ਉਸਨੇ ਆਪਣੀ ਨਣਦ ਨੂੰ ਵੀ ਸ਼ੇਅਰ ਕਰਨਾ ਬੰਦ ਕਰ ਦਿੱਤਾ ਸੀ। ਜਾਨਕੀ ਦੇਵੀ ਤਾਂ ਮੂੰਹ ਤੱਕਦੀ ਰਹਿ ਗਈ। ਫਿਰ ਵੀ ਕਿਸੇ ਨਾ ਕਿਸੇ ਬਹਾਨੇ ਚੋਰੀ-ਛੁਪੇ ਜਦੋਂ ਉਸਦੀ ਬਹੂ ਮੀਨਾ ਕਿਚਨ ਦੇ ਕੰਮਾਂ ਵਿੱਚ ਬਿਜ਼ੀ ਰਹਿੰਦੀ ਤਾਂ ਉਸਦੇ ਡੱਬੇ 'ਚੋਂ ਕੱਢ ਕੇ ਆਪਣੀ ਬੇਟੀ ਨੂੰ ਖਵਾ ਹੀ ਦਿੰਦੀ ਸੀ। ਉਹ ਕਹਾਵਤ ਆ ਨਾ ਕਿ ਕੁੱਤੇ ਦੀ ਪੂਛ ਕਿੱਥੇ ਸਿੱਧੀ ਹੁੰਦੀ ਆ, ਜਿਸ ਦਾ ਜੋ ਵਿਵਹਾਰ ਹੁੰਦਾ ਉਹ ਕਦੇ ਨਹੀਂ ਬਦਲਿਆ ਜਾ ਸਕਦਾ।
ਸੱਤ ਮਹੀਨੇ ਲੰਘ ਗਏ। ਜਾਨਕੀ ਦੇਵੀ ਆਪਣੀ ਬੇਟੀ ਨੂੰ ਸਲਾਦ, ਫਰੂਟਸ ਕੱਟ ਕੇ ਖਵਾਉਂਦੀ, ਬਹੁਤ ਧਿਆਨ ਰੱਖਦੀ, ਪਰ ਮੀਨਾ ਦਾ ਧਿਆਨ ਨਹੀਂ ਰੱਖਦੀ ਸੀ। ਇੱਕ ਵਾਰ ਜਦੋਂ ਉਹ ਆਪਣੇ ਭਰਾ ਵਿਸ਼ਾਲ ਦੇ ਨਾਲ ਡਾਕਟਰ ਤੋਂ ਚੈੱਕਅਪ ਕਰਾਉਣ ਗਈ ਤਾਂ ਡਾਕਟਰ ਨੇ ਕੁਝ ਜਾਂਚ ਲਿਖੀ ਸੀ, ਉਹ ਕਰਵਾਉਣ ਉੱਤੇ ਹੋਮੋਗਲੋਬਿਨ ਘੱਟ ਆਇਆ ਸੀ ਅਤੇ ਕਮਜ਼ੋਰੀ ਹੋਣ ਦੇ ਕਾਰਨ ਜਾਨਕੀ ਦੇਵੀ ਜੀ ਦੇ ਗਲੇ ਵਿੱਚੋਂ ਇਹ ਗੱਲ ਉਤਰ ਨਹੀਂ ਰਹੀ ਸੀ, ਦੋਨੋਂ ਸਮੇਂ ਤਾਂ ਪਲੇਟ ਭਰ-ਭਰ ਕੇ ਠੁੱਸਦੀ ਰਹਿੰਦੀ ਆ, ਫਿਰ ਕਿਵੇਂ ਖੂਨ ਦੀ ਕਮੀ ਰਹਿ ਗਈ? ਜ਼ਰੂਰ ਇਹ ਕੰਮ ਨਾ ਕਰਨ ਦੇ ਬਹਾਨੇ ਬਣਾ ਰਹੀ ਆ। ਤੇ ਅਸੀਂ ਵੀ ਤਾਂ ਜਦੋਂ ਪ੍ਰੈਗਨੈਂਟ ਹੋਈਆਂ ਸੀ, ਪਤਾ ਨਹੀਂ ਚੱਲਦਾ ਸੀ ਕਿ ਕਿੰਨਾ-ਕਿੰਨਾ ਕੰਮ ਕਰ ਦਿੰਦੀਆਂ ਸੀ, ਕਿ ਬੱਚਾ ਹੈਗਾ ਵੀ ਆ ਕਿ ਦੋ ਘੜੀ ਚੈਨ ਨਾਲ ਬੈਠਣ ਹੀ ਨਹੀਂ ਦਿੰਦੀ ਸੀ ਮੇਰੀ ਸੱਸ। ਮੇਰੀ ਸੱਸ ਤਾਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੰਮ ਹੀ ਕਰਵਾਉਂਦੀ ਰਹਿੰਦੀ ਸੀ ਤੇ ਇੱਥੇ ਇਹ ਅੱਜ ਕੱਲ੍ਹ ਦੀਆਂ ਬਹੂਆਂ ਇੱਕ ਬੱਚਾ ਜੰਮਣ 'ਤੇ ਹੀ ਸਹੁਰੇ ਵਾਲਿਆਂ ਦੇ ਪੈਰ ਉੱਪਰ ਕਰਾ ਦਿੰਦੀਆਂ, ਇਹ ਖਵਾਓ, ਉਹ ਖਵਾਓ ਅਤੇ ਇਹਨਾਂ ਨੂੰ ਬਿਸਤਰੇ 'ਤੇ ਹੀ ਬਸ ਆਰਾਮ ਕਰਨਾ ਹੁੰਦਾ। ਪਰ ਮੈਂ ਅਜਿਹਾ ਨਹੀਂ ਹੋਣ ਦੇਵਾਂਗੀ। ਬਹੁਤ ਖਰਚ ਕਰਵਾਉਂਦੀ ਆ। ਆਇਰਨ ਕੀ, ਕੈਲਸ਼ੀਅਮ ਕੀ, ਵਿਟਾਮਿਨ ਕੀ, ਓ ਹੋ ਪੁੱਛੋ ਨਾ, ਸੌ-ਸੌ ਨਖਰੇ ਆ ਇਹਨਾਂ ਦੇ, ਫਿਰ ਵੀ ਕਮਜ਼ੋਰੀ ਲੱਗਦੀ ਰਹਿੰਦੀ ਆ। ਸਾਡੇ ਜ਼ਮਾਨੇ 'ਚ ਕਦੋਂ ਬੱਚਾ ਹੋ ਜਾਂਦਾ ਸੀ, ਪਤਾ ਹੀ ਨਹੀਂ ਲੱਗਦਾ ਸੀ। ਪਰ ਬਹੂ, ਮੈਂ ਤੇਰੀ ਸੱਸ ਆਂ, ਹੁਣ ਦੇਖ ਮੇਰਾ ਦਿਮਾਗ। ਜਾਨਕੀ ਦੇਵੀ ਨੇ ਮੀਨਾ ਦੀ ਮਾਂ ਜਸ਼ੋਧਾ ਜੀ ਦੇ ਕੋਲ ਫੋਨ ਕੀਤਾ, ਭੈਣ ਜੀ, ਹੁਣ ਦੇਖੋ ਨਾ, ਬਹੂ ਦਾ ਅੱਠਵਾਂ ਮਹੀਨਾ ਆਉਣ ਵਾਲਾ, ਗੋਦ ਭਰਾਈ ਦੀ ਰਸਮ ਆ ਤੇ ਅਸੀਂ ਸਭ ਮਹਿਮਾਨਾਂ ਨੂੰ ਬੁਲਾਵਾਂਗੇ। ਅਜਿਹੇ ਵਿੱਚ ਇਸ ਸਮੇਂ ਮੀਨਾ ਬਹੂ ਦੇ ਪੈਰ ਸੁੱਜ ਗਏ ਆ ਤਾਂ ਘਰ ਵਿੱਚ ਚਾਰ ਕੰਮ ਹੁੰਦੇ ਆ, ਮੈਂ ਆਪਣੀ ਬੇਟੀ ਨੂੰ ਵੀ ਮਦਦ ਨਹੀਂ ਲੈ ਸਕਦੀ, ਤਾਂ ਕਿਉਂ ਨਾ ਤੁਸੀਂ ਆਪਣੀ ਛੋਟੀ ਬੇਟੀ ਅੰਜੂ ਨੂੰ ਭੇਜ ਦਿਓ, ਤਾਂ ਥੋੜ੍ਹਾ ਬਹੁਤਾ ਕੰਮ ਵਿੱਚ ਸਾਡੀ ਮਦਦ ਹੋ ਜਾਵੇਗੀ। ਪਰ ਭੈਣ ਜੀ, ਅੰਜੂ ਦੇ ਤਾਂ ਅਗਲੇ ਮਹੀਨੇ ਪੇਪਰ ਆ, ਤਾਂ ਉਹ ਕਿਵੇਂ ਤੁਹਾਡੀ ਮਦਦ ਕਰਨ ਆ ਸਕਦੀ ਆ? ਦੇਖੋ, ਇੱਥੇ ਜ਼ਿਆਦਾ ਕੰਮ ਨਹੀਂ ਹੁੰਦਾ, ਥੋੜ੍ਹਾ ਕੰਮ ਕਰਕੇ ਆਪਣਾ ਸਵੇਰੇ ਸ਼ਾਮ ਪੜ੍ਹਾਈ ਕਰ ਲਿਆ ਕਰੇਗੀ। ਜਸ਼ੋਧਾ ਜੀ ਨੇ ਮੀਨਾ ਬੇਟੀ ਦੀ ਹਾਲਤ ਛੁਪੀ ਨਹੀਂ ਸੀ। ਉਹ ਜਾਣਦੀ ਸੀ ਕਿ ਡਾਕਟਰ ਨੇ ਉਸ ਨੂੰ ਕੁਝ ਸਮੇਂ ਦੇ ਲਈ ਬੈੱਡ ਰੈਸਟ ਬੋਲਿਆ। ਹੁਣ ਡਿਲੀਵਰੀ ਹੋਣ ਵਿੱਚ ਜ਼ਿਆਦਾ ਸਮਾਂ ਵੀ ਨਹੀਂ ਰਹਿ ਗਿਆ ਸੀ, ਤਾਂ ਉਹ ਰਿਸਕ ਨਹੀਂ ਲੈਣਾ ਚਾਹੁੰਦੀ ਸੀ। ਇਸ ਲਈ ਉਹਨਾਂ ਨੇ ਆਪਣੀ ਛੋਟੀ ਬੇਟੀ ਅੰਜੂ ਨੂੰ ਅਣਮਨੇ ਮਨ ਨਾਲ ਹੀ ਭੇਜ ਦਿੱਤਾ। ਅੰਜੂ ਜਦੋਂ ਉੱਥੇ ਪਹੁੰਚੀ ਤਾਂ ਉਸਦੀ ਜਾਨਕੀ ਦੇਵੀ ਚੌਵੀ ਘੰਟੇ ਕੰਮ ਕਰਵਾਉਂਦੀ। ਜਦੋਂ ਵੀ ਉਹ ਪੜ੍ਹਨ ਨੂੰ ਬੈਠਦੀ ਤਾਂ ਬੋਲਦੀ, ਥੋੜ੍ਹੀ ਦੇਰ ਬਾਅਦ ਪੜ੍ਹ ਲਈਂ, ਆਜਾ ਮਹਿਮਾਨਾਂ ਦੇ ਲਈ ਨਾਸ਼ਤਾ ਬਣਾ ਦੇ, ਗੋਦ ਭਰਾਈ ਦੀ ਰਸਮ ਸ਼ੁਰੂ ਹੋਣ ਵਾਲੀ ਆ। ਮੀਨਾ ਆਪਣੀ ਭੈਣ ਦਾ ਪਕਸ਼ ਲੈਂਦੇ ਹੋਏ ਬੋਲ ਪਈ, ਮੰਮੀ ਜੀ, ਇੰਨੇ ਲੋਕਾਂ ਦਾ ਖਾਣਾ ਅੰਜੂ ਕਿਵੇਂ ਬਣਾਵੇਗੀ? ਤੁਸੀਂ ਵੀ ਥੋੜ੍ਹੀ ਮਦਦ ਕਰ ਦਿੰਦੇ। ਬਹੂ, ਇੱਕ ਤਾਂ ਤੂੰ ਜ਼ਿਆਦਾ ਚੱਲ ਨਹੀਂ ਸਕਦੀ, ਮੈਨੂੰ ਅਤੇ ਮੇਘਨਾ ਨੂੰ ਸਜਾਵਟ ਡੈਕੋਰੇਸ਼ਨ ਦਾ ਕੰਮ ਵੀ ਦੇਖਣਾ। ਪਰ ਮੰਮੀ ਜੀ, ਉਹ ਤਾਂ ਹਾਲੇ ਛੋਟੀ ਆ।
ਤੀਹ-ਚਾਲੀ ਲੋਕਾਂ ਦਾ ਖਾਣਾ ਕਿਵੇਂ ਬਣਾਵੇਗੀ ਇਕੱਲੀ? ਮੰਮੀ ਜੀ, ਇਹ ਬੱਚਾ ਮੈਂ ਕੋਈ ਪੇਕਿਆਂ ਤੋਂ ਲੈ ਕੇ ਨਹੀਂ ਆਈ ਜੋ ਮੇਰੀ ਭੈਣ ਖਾਣਾ ਬਣਾਵੇਗੀ। ਤੁਹਾਨੂੰ ਬੋਲਿਆ ਸੀ ਗੋਦ ਭਰਾਈ ਵਾਲੇ ਦਿਨ ਬਾਹਰ ਤੋਂ ਹਲਵਾਈ ਬੁਲਾ ਲਓ। ਬੋਲਿਆ ਸੀ ਬਹੂ, ਪਰ ਹਲਵਾਈ ਹਲੇ ਖਾਲੀ ਨੀ, ਖਾਣਾ ਬਣਾਉਣ ਨਾਲ ਮਨ੍ਹਾ ਕਰ ਦਿੱਤਾ। ਤਾਂ ਮੰਮੀ ਜੀ ਬਾਜ਼ਾਰ ਤੋਂ ਕੁਝ ਰੈਡੀਮੇਡ ਨਾਸ਼ਤਾ ਮੰਗਵਾ ਲੈਂਦੇ। ਅੱਛਾ, ਬਾਜ਼ਾਰ ਤੋਂ ਮੰਗਵਾਉਣਾ ਹੁੰਦਾ ਤਾਂ ਤੇਰੀ ਭੈਣ ਨੂੰ ਕਿਉਂ ਬੁਲਾਉਂਦੇ? ਇੱਕ ਆਦਮੀ ਦਾ ਖਰਚਾ ਤਾਂ ਉਂਝ ਹੀ ਵਧ ਗਿਆ ਤੇ ਹੁਣ ਪੈਸੇ ਦੀ ਬੱਚਤ ਕਰਾਂਗੇ ਤਾਂ ਹੀ ਤਾਂ ਡਿਲੀਵਰੀ ਦੇ ਸਮੇਂ ਕੰਮ ਆਵੇਗਾ। ਤੂੰ ਤਾਂ ਜਾਣਦੀ ਆਂ ਜ਼ਮਾਨਾ ਬਦਲ ਗਿਆ, ਹੁਣ ਬੱਚੇ ਆਪਰੇਸ਼ਨ ਨਾਲ ਹੁੰਦੇ ਆ, ਲੱਖਾਂ ਦਾ ਖਰਚਾ ਹੁੰਦਾ ਤੇ ਡਿਲੀਵਰੀ ਦੇ ਸਮੇਂ ਬਾਅਦ ਵਿੱਚ ਵੀ ਦੋ-ਦੋ ਬੱਚਿਆਂ ਦਾ ਖਰਚਾ ਵਧ ਜਾਵੇਗਾ। ਮੈਂ ਤਾਂ ਕਹਿੰਦੀ ਆਂ ਖਰਚਾ ਆਪਾਂ ਨੂੰ ਫੂਕ-ਫੂਕ ਕੇ ਕਰਨਾ ਚਾਹੀਦਾ। ਮੀਨਾ ਨੇ ਇਹ ਗੱਲ ਸੁਣਦੇ ਹੀ ਪਤੀ ਪਵਨ ਨੂੰ ਦੱਸੀ। ਪਵਨ ਵੀ ਆਪਣੀ ਮਾਂ ਤੋਂ ਬਹੁਤ ਜ਼ਿਆਦਾ ਡਰਦਾ ਸੀ, ਉਸ ਦੇ ਅੱਗੇ ਕੁਝ ਬੋਲਣ ਦਾ ਸਾਹਸ ਨਹੀਂ ਰੱਖਦਾ ਸੀ। ਮੀਨਾ ਸਮਝ ਗਈ ਕਿ ਪਵਨ ਵੀ ਉਸ ਦੀ ਮਦਦ ਨਹੀਂ ਕਰ ਪਾਵੇਗਾ। ਮੀਨਾ ਨੇ ਬੈਠੇ-ਬੈਠੇ ਸਬਜ਼ੀ ਕੱਟ ਦਿੱਤੀ ਅਤੇ ਅੰਜੂ ਨੇ ਖੜ੍ਹੇ-ਖੜ੍ਹੇ ਕਿਚਨ 'ਚ ਸਾਰਾ ਇੰਤਜ਼ਾਮ ਕੀਤਾ। ਸਭ ਮਹਿਮਾਨਾਂ ਦੇ ਅੱਗੇ-ਪਿੱਛੇ ਭੱਜ ਕੇ ਉਹਨਾਂ ਦੀ ਖਾਤਰਦਾਰੀ ਕੀਤੀ। ਕਰਦੇ-ਕਰਦੇ ਵਿਚਾਰੀ ਥੱਕ ਕੇ ਚੂਰ ਹੋ ਗਈ। ਮੀਨਾ ਨੂੰ ਆਪਣੀ ਭੈਣ ਬਹੁਤ ਜ਼ਿਆਦਾ ਤਰਸ ਆ ਰਿਹਾ ਸੀ। ਸੱਸ ਨੂੰ ਫਰੀ ਦੀ ਨੌਕਰਾਣੀ ਜੋ ਮਿਲ ਗਈ ਸੀ। ਮਹਿਮਾਨਾਂ ਦੇ ਜਾਣ ਦੇ ਬਾਅਦ ਜਾਨਕੀ ਦੇਵੀ ਨੇ ਅੰਜੂ ਤੋਂ ਘਰ ਦੀ ਸਾਰੀ ਸਾਫ਼-ਸਫ਼ਾਈ ਕਰਵਾਈ ਤੇ ਉਸ ਨੂੰ ਦਸ ਕੰਮ ਦੱਸ ਕੇ ਆਪਣੇ ਕਮਰੇ ਵਿੱਚ ਆਰਾਮ ਕਰਨ ਚਲੀ ਗਈ। ਦੋਨੋਂ ਮਾਂ-ਬੇਟੀ ਖੂਬ ਠਹਾਕੇ ਲਗਾ-ਲਗਾ ਕੇ ਹੱਸ ਰਹੀਆਂ ਸੀ ਕਿ ਫਰੀ 'ਚ ਨੌਕਰਾਣੀ ਵੀ ਮਿਲ ਗਈ ਆ ਤੇ ਗੋਦ ਭਰਾਈ ਦੀ ਰਸਮ ਵੀ ਹੋ ਗਈ, ਉਹਨਾਂ ਦੇ ਪੈਸੇ ਵੀ ਬਚ ਗਏ। ਇਹ ਗੱਲ ਅੰਜੂ ਨੇ ਸਫ਼ਾਈ ਕਰਦੇ ਸਮੇਂ ਸੁਣ ਲਈ। ਉਸ ਨੇ ਪੂਰੀ ਗੱਲ ਆਪਣੀ ਭੈਣ ਮੀਨਾ ਨੂੰ ਦੱਸੀ। ਮੀਨਾ ਨੇ ਮਨ ਹੀ ਮਨ ਵਿੱਚ ਠਾਣ ਲਿਆ ਕਿ ਮਾਂ ਤੇ ਬੇਟੀ ਦੋਨਾਂ ਨੂੰ ਸਬਕ ਸਿਖਾਉਣ ਦਾ ਸਮਾਂ ਆ ਗਿਆ। ਬਹੁਤ ਸਾਰੀਆਂ ਮੇਰੀ ਭੈਣ ਦਾ ਫਾਇਦਾ ਚੁੱਕ ਲਿਆ ਤੇ ਮੇਰਾ ਵੀ। ਹੁਣ ਤੱਕ ਆਪਣੀ ਮਨਮਾਨੀਆਂ ਕਰਦੀਆਂ ਆਈਆਂ। ਮੈਂ ਆਪਣੀ ਸੱਸ ਨੂੰ ਸੱਸ ਨਹੀਂ ਮਾਂ ਸਮਝਦੀ ਸੀ, ਪਰ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਮੀਨਾ ਦੀ ਹਾਲਤ ਪਹਿਲਾਂ ਤੋਂ ਹੀ ਠੀਕ ਸੀ ਤਾਂ ਉਸ ਨੂੰ ਆਪਣੀ ਭੈਣ ਦੇ ਘਰ ਜਾਣ ਦਿੱਤਾ, ਕਿਉਂਕਿ ਉਹ ਜਾਣਦੀ ਸੀ ਕਿ ਉਸਦੇ ਪੇਪਰ ਆਉਣ ਵਾਲੇ ਆ। ਸਮਾਂ ਲੰਘਦਾ ਗਿਆ। ਨੌ ਮਹੀਨੇ ਪੂਰੇ ਹੁੰਦੇ ਹੀ ਭਾਬੀ ਤੇ ਨਣਦ ਦੀ ਡਿਲੀਵਰੀ ਦਾ ਸਮਾਂ ਨਜ਼ਦੀਕ ਆ ਗਿਆ। ਪਰ ਸਭ ਤੋਂ ਪਹਿਲਾਂ ਮੀਨਾ ਨੂੰ ਡਾਕਟਰ ਨੇ ਇੱਕ ਤਰੀਕ ਦਾ ਆਪਰੇਸ਼ਨ ਦੀ ਡੇਟ ਦਿੱਤੀ, ਕਿਉਂਕਿ ਬੱਚੇ ਦੀ ਪੁਜ਼ੀਸ਼ਨ ਘੁੰਮ ਗਈ ਸੀ। ਬਹੂ, ਇੱਕ ਕੰਮ ਕਰ, ਆਪਣੇ ਵੱਡੇ ਭਰਾ ਨੂੰ ਫੋਨ ਕਰ ਦੇ ਕਿ ਅੱਜ ਤੇਰਾ ਆਪਰੇਸ਼ਨ ਹੋਵੇਗਾ ਤੇ ਮੇਰੀ ਬੇਟੀ ਦਾ ਵੀ। ਮਾਂ ਜੀ, ਇੱਥੋਂ ਤੱਕ ਮੈਨੂੰ ਪਤਾ ਕਿ ਦੀਦੀ ਨੂੰ ਤਿੰਨ ਤਰੀਕ ਦੀ ਡੇਟ ਮਿਲੀ ਆ। ਨਹੀਂ ਬਹੂ, ਜਦੋਂ ਅੱਜ ਮੈਨੂੰ ਦੀਦੀ ਦਾਦੀ ਬਣਨ ਦੀ ਖੁਸ਼ੀ ਮਿਲੇਗੀ ਤਾਂ ਨਾਨੀ ਵੀ ਤਾਂ ਮੈਂ ਅੱਜ ਹੀ ਬਣੂੰਗੀ। ਸ਼ਾਇਦ ਤੈਨੂੰ ਸੁਣਨ ਵਿੱਚ ਕੋਈ ਗਲਤਫਹਿਮੀ ਹੋ ਗਈ ਆ।
ਪਰ ਸੱਚਾਈ ਤਾਂ ਕੁਝ ਹੋਰ ਈ ਆ। ਜਾਨਕੀ ਦੇਵੀ ਨੇ ਆਪਣੀ ਬੇਟੀ ਦਾ ਆਪਰੇਸ਼ਨ ਦੀ ਤਰੀਕ ਚੇਂਜ ਕਰਵਾ ਲਈ ਸੀ। ਅੱਗੇ ਕਰਵਾ ਲਈ ਸੀ ਤਾਂ ਕਿ ਉਸਦਾ ਖਰਚਾ ਵੀ ਉਸਦਾ ਭਰਾ ਵਿਸ਼ਾਲ ਭਰੇ। ਪਰ ਮੀਨਾ ਨੇ ਬਹਾਨਾ ਕਰਦੇ ਹੋਏ ਕਿਹਾ, "ਮਾਂ ਜੀ, ਮੇਰਾ ਭਰਾ ਕੰਮ ਦੇ ਸਿਲਸਿਲੇ 'ਚ ਸ਼ਹਿਰ ਤੋਂ ਬਾਹਰ ਗਿਆ।" "ਇਹ ਕੀ ਬਹੂ, ਵਿਸ਼ਾਲ ਨੂੰ ਤਾਂ ਪਹਿਲਾਂ ਤੋਂ ਹੀ ਪਤਾ ਸੀ ਕਿ ਤੇਰਾ ਆਪਰੇਸ਼ਨ ਇੱਕ ਤਰੀਕ ਨੂੰ ਆ, ਕਿੰਨਾ ਗੈਰ ਜ਼ਿੰਮੇਦਾਰ ਆ ਤੇਰੇ ਪੇਕੇ ਵਾਲੇ।" ਜਾਨਕੀ ਦੇਵੀ ਬੇਟੀ ਬਹੂ ਦੋਨਾਂ ਨੂੰ ਲੈ ਕੇ ਹਸਪਤਾਲ ਪਹੁੰਚੀ। ਜਦੋਂ ਬਹੁਤ ਦੇਰ ਤੱਕ ਉਸਦਾ ਭਰਾ ਵਿਸ਼ਾਲ ਨਾ ਆਇਆ ਤਾਂ ਉਹਨਾਂ ਨੇ ਖੁਦ ਫ਼ੋਨ ਕਰ ਦਿੱਤਾ ਕਿ ਅੱਜ ਭੈਣ ਦੀ ਭੈਣ ਦੀ ਡਿਲੀਵਰੀ ਹੋਣ ਵਾਲੀ ਆ, ਵਿਸ਼ਾਲ ਅਤੇ ਹਸਪਤਾਲ ਵਿੱਚ ਉਸਦੀ ਮਾਂ ਇਕੱਲੀ ਆ। "ਕਿਉਂ ਮਾਂ ਜੀ, ਜੀਜਾ ਜੀ ਅੱਜ ਵੀ ਕੰਮ ਤੋਂ ਬਾਹਰ ਚਲੇ ਗਏ?" "ਨਹੀਂ ਨਹੀਂ, ਉਹ ਤਾਂ। ਲੇਕਿਨ ਫਿਰ ਵੀ ਸੌ ਕੰਮ ਹੁੰਦੇ ਆ। ਉਹ ਤਾਂ ਇੰਜੈਕਸ਼ਨ ਲੈਣ ਦੇ ਲਈ ਬਾਹਰ ਗਿਆ ਹੋਇਆ, ਮੈਂ ਇਕੱਲੀ ਆਂ।" "ਠੀਕ ਆ, ਮੈਂ ਥੋੜ੍ਹੀ ਦੇਰ 'ਚ ਪਹੁੰਚਦਾਂ।" ਮੀਨਾ ਚਾਹੁੰਦੀ ਸੀ ਕਿ ਉਸਦਾ ਭਰਾ ਨਾ ਆਵੇ, ਕਿਉਂਕਿ ਸੱਸ ਦੀਆਂ ਚਲਾਕੀਆਂ ਸਮਝ ਗਈ ਸੀ ਕਿ ਹਸਪਤਾਲ ਦਾ ਬਿੱਲ ਮੇਰਾ ਭਰਾ ਨੂੰ ਦੇ ਸਿਰ 'ਤੇ ਮੜ੍ਹ ਦੇਵੇਗੀ। ਪਰ ਵਿਸ਼ਾਲ ਹਸਪਤਾਲ ਪਹੁੰਚ ਗਿਆ। ਕਰੀਬ ਇੱਕ ਘੰਟੇ 'ਚ ਮੀਨਾ ਨੇ ਇੱਕ ਪਿਆਰੇ ਜਿਹੇ ਬੇਟੇ ਨੂੰ ਜਨਮ ਦਿੱਤਾ ਤੇ ਮੇਘਨਾ ਨੇ ਦੋ ਜੁੜਵਾ ਬੇਟੀਆਂ ਨੂੰ। ਜਾਨਕੀ ਦੇਵੀ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਪੰਜ ਦਿਨ ਦੇ ਬਾਅਦ ਜਦੋਂ ਡਾਕਟਰ ਨੇ ਡਿਸਚਾਰਜ ਕੀਤਾ ਤਾਂ ਜਾਨਕੀ ਦੇਵੀ ਨੇ ਵਿਸ਼ਾਲ ਨੂੰ ਵੀ ਬੁਲਾਇਆ ਤੇ ਉਸ ਦੇ ਕੋਲ ਆ ਕੇ ਬੋਲੀ, "ਵਿਸ਼ਾਲ ਬੇਟਾ, ਮੁਬਾਰਕ ਹੋਵੇ, ਤੂੰ ਤਾਂ ਤਿੰਨ-ਤਿੰਨ ਬੱਚਿਆਂ ਦਾ ਮਾਮਾ ਬਣ ਗਿਆ, ਤੇਰਾ ਪਦ ਵਧ ਗਿਆ। ਹੁਣ ਅੱਗੇ ਭਾਣਜੇ ਦੇ ਲਈ ਇਹ ਹਸਪਤਾਲ ਦਾ ਬਿੱਲ ਤੈਨੂੰ ਹੀ ਭਰਨਾ ਹੋਵੇਗਾ। ਮਾਮਾ ਬਣਨ ਦੀ ਖੁਸ਼ੀ ਵਿੱਚ ਇੰਨਾ ਤਾਂ ਤੂੰ ਕਰ ਹੀ ਸਕਦਾ ਨਾ।" ਵਿਸ਼ਾਲ ਬਿਲਿੰਗ ਕਾਊਂਟਰ 'ਤੇ ਗਿਆ, ਪੈਸੇ ਉਸਨੇ ਭਰ ਦਿੱਤੇ ਤੇ ਜਾ ਕੇ ਜਾਨਕੀ ਦੇਵੀ ਨੂੰ ਕਿਹਾ, "ਮਾਂ ਜੀ, ਮੇਰੇ ਅਕਾਊਂਟ ਵਿੱਚ ਥੋੜ੍ਹੇ ਪੈਸੇ ਸੀ, ਇਸ ਲਈ ਪੂਰਾ ਨਹੀਂ ਭਰ ਸਕਿਆ, ਹੁਣ ਤੁਸੀਂ ਭਰ ਦਿਓ, ਕਿਉਂਕਿ ਤੁਹਾਡਾ ਵੀ ਤਾਂ ਅਹੁਦਾ ਵਧਿਆ ਈ ਆ। ਦਾਦੀ ਨਾਨੀ ਦੋ-ਦੋ ਅਹੁਦੇ ਮਿਲ ਗਏ। ਮੇਰੇ ਅਕਾਊਂਟ ਵਿੱਚ ਬਿਲਕੁਲ ਪੈਸੇ ਨਹੀਂ, ਕਿਉਂਕਿ ਮੈਂ ਆਪਣੀ ਭੈਣ ਅਤੇ ਭਰਾ ਦੀ ਕਾਲਜ ਦੀ ਫੀਸ ਭਰੀ ਆ।" ਜਾਨਕੀ ਦੇਵੀ ਗਰਮ ਮਿਜ਼ਾਜ ਵਿੱਚ ਬੋਲੀ, "ਪਵਨ ਤਾਂ ਕਿਤੇ ਨਜ਼ਰ ਨਹੀਂ ਆ ਰਿਹਾ, ਸ਼ਾਇਦ ਬਾਹਰ ਗਿਆ, ਮੈਂ ਕਿਵੇਂ ਭਰੂੰਗੀ ਤੇ ਅੱਜ-ਕੱਲ੍ਹ ਤਾਂ ਔਨਲਾਈਨ ਪੇਮੈਂਟ ਹੁੰਦੀ ਆ।" ਮੀਨਾ ਬੋਲੀ, "ਮਾਂ ਜੀ, ਚਿੰਤਾ ਨਾ ਕਰੋ, ਮੇਰੇ ਕੋਲ ਉਸਦਾ ਮੋਬਾਈਲ ਆ, ਮੈਂ ਬਾਕੀ ਦਾ ਔਨਲਾਈਨ ਪੇਮੈਂਟ ਕਰ ਦਿੰਨੀ ਆਂ। ਭਰਾ ਆਪਣੇ ਕਿੰਨੇ ਪੈਸੇ ਭਰੇ ਆ?" "ਦਸ ਹਜ਼ਾਰ।" ਮੀਨਾ ਅੰਦਰ ਹੀ ਅੰਦਰ ਬੜੀ ਖੁਸ਼ ਹੋਈ, ਉਸਦੇ ਭਰਾ ਦੇ ਪੈਸੇ ਬਚ ਗਏ ਸੀ। ਦੋਨੋਂ ਇੱਕ ਦੂਜੇ ਨੂੰ ਦੇਖ ਕੇ ਮਨ ਹੀ ਮਨ ਮੁਸਕਰਾ ਰਹੇ ਸੀ। ਜਾਨਕੀ ਦੇਵੀ ਦੀ ਨਜ਼ਰ ਉਹਨਾਂ 'ਤੇ ਪਈ ਤਾਂ ਉਹਨਾਂ ਨੇ ਦਾਲ ਵਿੱਚ ਕੁਝ ਕਾਲਾ ਲੱਗਿਆ। ਆਪਣੀ ਚਾਲ ਨਾਕਾਮਯਾਬ ਹੁੰਦੇ ਹੋਏ ਦੇਖ ਕੇ ਜਾਨਕੀ ਦੇਵੀ ਬੜੀ ਉਦਾਸ ਹੋਈ।
ਦਰਅਸਲ ਗੱਲ ਇਹ ਸੀ ਕਿ ਮੀਨਾ ਨੇ ਆਪਣੇ ਭਰਾ ਨੂੰ ਮੈਸੇਜ ਕਰ ਦਿੱਤਾ ਸੀ ਕਿ ਵੀਰੇ, ਤੁਸੀਂ ਅਕਾਊਂਟ ਆਪਣਾ ਖਾਲੀ ਕਰ ਲੈਣਾ, ਕਿਉਂਕਿ ਮੰਮੀ ਜੀ ਤੁਹਾਡੇ ਤੋਂ ਹੀ ਦੋ-ਦੋ ਆਪਰੇਸ਼ਨਾਂ ਦੇ ਖਰਚੇ ਵਸੂਲ ਕਰੇਗੀ ਅਤੇ ਹੁਣ ਤੱਕ ਕੀਤੇ ਗਏ ਜਾਨਕੀ ਦੇਵੀ ਦਾ ਸਾਰਾ ਚਿੱਠਾ ਖੁੱਲ੍ਹ ਕੇ ਸਾਹਮਣੇ ਆ ਗਿਆ ਸੀ। ਕਿਵੇਂ ਉਹ ਹੁਣ ਤੱਕ ਆਪਣੇ ਪੈਸੇ ਬਚਾਉਂਦੀ ਆਈ ਤੇ ਜਾਨਕੀ ਦੇਵੀ ਨੇ ਜਾਣ ਬੁੱਝ ਕੇ ਬਹਾਨੇ ਨਾਲ ਪਵਨ ਨੂੰ ਬਾਹਰ ਭੇਜ ਦਿੱਤਾ ਸੀ ਤੇ ਉਸ ਨੂੰ ਹਸਪਤਾਲ ਦਾ ਬਿੱਲ ਨਾ ਭਰਨਾ ਪਵੇ ਤਾਂ ਚਲਾਕੀ ਨਾਲ ਉਸ ਨੇ ਪਵਨ ਦੇ ਜੇਬ ਵਿੱਚੋਂ ਮੋਬਾਈਲ ਕੱਢ ਲਿਆ ਸੀ। ਮੀਨਾ ਦਾ ਭਰਾ ਵਿਸ਼ਾਲ ਨੇ ਹਸਪਤਾਲ ਆਉਂਦੇ ਸਮੇਂ ਸਾਰੇ ਪੈਸੇ ਯਸ਼ੋਧਾ ਜੀ ਦੇ ਅਕਾਊਂਟ ਵਿੱਚ ਟਰਾਂਸਫਰ ਕਰ ਦਿੱਤੇ ਸੀ। ਆਪਣੇ ਅਕਾਊਂਟ ਨੂੰ ਖਾਲੀ ਕਰ ਲਿਆ। ਜਦੋਂ ਜਾਨਕੀ ਦੇਵੀ ਨੂੰ ਇਸ ਗੱਲ ਦੀ ਖ਼ਬਰ ਲੱਗੀ ਕਿ ਬਹੂ ਨੇ ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਇਹ ਸਭ ਕੀਤਾ,
ਤਾਂ ਉਸ ਦੀ ਸਾਰੀ ਸਿੱਟੀ-ਪਿੱਟੀ ਗੁੰਮ ਹੋ ਗਈ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਣਾ।